ਸਟਾਰਟ। ਉਪਰੋਕਤ ਵਿਸ਼ੇ 'ਤੇ ਆਪ ਨੂੰ ਸੰਬੋਧਨ ਕਰਦੇ ਹੋਏ ਮੈਨੂੰ ਇਹ ਲਿਖਣ ਦੀ ਆਗਿਆ ਹੋਈ ਹੈ ਕਿ ਵੱਖੋ ਵੱਖਰੇ ਪਿੰਡਾਂ ਦਾ ਦੌਰਾ ਕਰਦਿਆਂ ਮੁੱਖ ਮੰਤਰੀ ਜੀ ਨੂੰ ਜਨਤਾ ਦੇ ਕਈ ਡੈਪੂਟੇਸ਼ਨ ਮਿਲਦੇ ਹਨ ਅਤੇ ਕਈ ਕਿਸਮ ਦੀਆਂ ਆਪਣੀਆਂ ਤਕਲੀਫਾਂ ਦੱਸਦੇ ਹਨ। ਡੰਡੀ। ਇਹ ਤਕਲੀਫਾਂ ਦੂਰ ਕਰਨ ਦੇ ਸਬੰਧ ਵਿੱਚ ਵਿਭਾਗਾਂ ਨੂੰ ਉਹਨਾਂ ਦੀਆਂ ਅਰਜ਼ੀਆਂ ਜਾਂ ਨੋਟ ਭੇਜੇ ਜਾਂਦੇ ਹਨ। ਡੰਡੀ। ਕਈ ਥਾਵਾਂ 'ਤੇ ਹਾਲਾਤ ਨੂੰ ਮੁੱਖ ਰੱਖਦਿਆਂ ਹੋਇਆਂ ਮੁੱਖ ਮੰਤਰੀ ਜੀ ਕਮਿਟਮੈਂਟ ਵੀ ਕਰ ਆਉਂਦੇ ਹਨ। ਡੰਡੀ। ਇਹਨਾਂ ਕਮਿਟਮੈਂਟਾਂ ਬਾਰੇ ਲਿਖ ਕੇ ਸੰਬੰਧਿਤ ਵਿਭਾਗਾਂ ਨੂੰ ਭੇਜ ਦਿੱਤਾ ਜਾਂਦਾ ਹੈ। ਡੰਡੀ। ਮੁੱਖ ਮੰਤਰੀ ਜੀ ਦੇ ਨੋਟਿਸ ਵਿੱਚ ਆਇਆ ਹੈ ਕਿ ਬਹੁਤ ਸਾਰੇ ਕੇਸਾਂ ਵਿੱਚ ਚੇਤਾਵਨੀ ਪੱਤਰ ਭੇਜਣ 'ਤੇ ਵੀ ਵਿਭਾਗਾਂ ਵੱਲੋਂ ਇਹ ਨਹੀਂ ਦੱਸਿਆ ਜਾਂਦਾ ਕਿ ਉਹਨਾਂ ਹੁਕਮਾਂ ਉੱਤੇ ਕੀ ਕਾਰਵਾਈ ਕੀਤੀ ਗਈ ਹੈ। ਡੰਡੀ। ਇਸ ਲਈ ਮੈਨੂੰ ਇਹ ਲਿਖਣ ਦੀ ਹਦਾਇਤ ਹੋਈ ਹੈ ਕਿ ਮੁੱਖ ਮੰਤਰੀ ਜੀ ਵੱਲੋਂ ਜਿਹੜੇ ਹੁਕਮ ਜਾਰੀ ਹੁੰਦੇ ਹਨ, ਉਹਨਾਂ ਸੰਬੰਧੀ ਜਿਹੜੀ ਕੋਈ ਕਾਰਵਾਈ ਕੀਤੀ ਜਾਵੇ, ਉਹ 15 ਦਿਨਾਂ ਦੇ ਅੰਦਰ ਅੰਦਰ ਦੱਸੀ ਜਾਵੇ, ਭਾਵੇਂ ਇਹ ਰਿਪੋਰਟ ਅੰਤਰਿਮ ਸੂਚਨਾ ਰੱਖਦੀ ਹੋਵੇ। ਡੰਡੀ। ਇਸ ਦੇ ਨਾਲ ਹੀ ਸਰਕਾਰ ਇਸ ਗੱਲ 'ਤੇ ਵੀ ਪੂਰਾ ਜ਼ੋਰ ਦਿੰਦੀ ਹੈ ਕਿ ਜਿਹੜੀਆਂ ਅਰਜ਼ੀਆਂ ਵਿਭਾਗਾਂ ਨੂੰ ਮੁੱਖ ਮੰਤਰੀ ਜੀ ਜਾਂ ਉਹਨਾਂ ਦੇ ਸਾਥੀ ਵਜ਼ੀਰਾਂ ਵੱਲੋਂ ਰਿਮਾਰਕਸ ਸਹਿਤ ਜਾਂ ਬਿਨਾਂ ਰਿਮਾਰਕਸ ਭੇਜੀਆਂ ਜਾਂਦੀਆਂ ਹਨ, ਉਹਨਾਂ ਵਿੱਚ ਬਿਨੈਕਾਰ ਨੂੰ ਮੁਨਾਸਬ ਸਮੇਂ ਦੇ ਅੰਦਰ ਯੋਗ ਜਵਾਬ ਜਾਂ ਸੂਚਨਾ ਦਿੱਤੀ ਜਾਵੇ। ਡੰਡੀ। ਅਗਲਾ ਪੈਰਾ ਲਿਖੋ ਇਹਦੇ ਨਾਲ ਹੀ। ਵਰਤਮਾਨ ਹਦਾਇਤਾਂ ਦੇ ਅਨੁਸਾਰ ਅਫਸਰਾਂ ਨੂੰ ਚਾਹੀਦਾ ਹੈ ਕਿ ਉਹ ਜਨਤਾ ਨੂੰ ਮਿਲਣ ਵਿੱਚ ਕੋਈ ਸੰਕੋਚ ਨਾ ਕਰਨ। ਡੰਡੀ। ਉਹਨਾਂ ਨੂੰ ਪ੍ਰੇਮ ਪੂਰਵਕ ਸੁਣ ਕੇ ਉਹਨਾਂ ਦੀਆਂ ਸ਼ਿਕਾਇਤਾਂ ਅਤੇ ਦੁੱਖ ਤਕਲੀਫਾਂ ਨੂੰ ਦੂਰ ਕਰਨ ਦਾ ਹਰ ਸੰਭਵ ਯਤਨ ਕਰਨ। ਡੰਡੀ। ਪਰ ਸਰਕਾਰ ਦੇ ਧਿਆਨ ਵਿੱਚ ਆਇਆ ਹੈ ਕਿ ਜਦੋਂ ਪਬਲਿਕ ਦੇ ਆਦਮੀ ਆਪਣੇ ਨਿੱਜੀ ਕੰਮਾਂ ਅਤੇ ਤਕਲੀਫ਼ਾਂ ਲਈ ਅਫ਼ਸਰਾਂ ਕੋਲ ਜਾਂਦੇ ਹਨ ਤਾਂ ਕੋਈ ਅਫ਼ਸਰ ਉਹਨਾਂ ਨੂੰ ਸਹੀ ਰਸਤਾ ਨਹੀਂ ਦੱਸਦਾ, ਸਗੋਂ ਫਾਲਤੂ ਦੀਆਂ ਗੱਲਾਂ ਕਰਦੇ ਹਨ ਅਤੇ ਕਹਿੰਦੇ ਹਨ ਕਿ ਮੁੱਖ ਮੰਤਰੀ ਜੀ ਜਾਂ ਕਿਸੇ ਹੋਰ ਮੰਤਰੀ ਕੋਲੋਂ ਹੁਕਮ ਲਿਖਵਾ ਕੇ ਲੈ ਆਵੋ, ਫਿਰ ਤੁਹਾਡਾ ਕੰਮ ਕਰ ਦਿੱਤਾ ਜਾਵੇਗਾ। ਡੰਡੀ। ਕਿਉਂਕਿ ਉਪਰੋਕਤ ਕਿਸਮ ਦੀ ਰੁਚੀ ਬਹੁਤ ਹੀ ਇਤਰਾਜ਼ਯੋਗ ਹੈ। ਡੰਡੀ। ਇਸ ਲਈ ਸਰਕਾਰ ਨੇ ਇਸ ਦਾ ਬੜਾ ਗੰਭੀਰ ਨੋਟਿਸ ਲਿਆ ਹੈ ਅਤੇ ਸਰਕਾਰ ਇਹ ਚਾਹੁੰਦੀ ਹੈ ਕਿ ਇਸ ਤਰ੍ਹਾਂ ਦੀ ਨਾਵਾਜਬ ਰੀਤੀ ਤੁਰੰਤ ਬੰਦ ਕਰ ਦਿੱਤੀ ਜਾਵੇ। ਡੰਡੀ। ਇਸ ਸੰਬੰਧ ਵਿੱਚ ਆਪਣੇ ਅਧੀਨ ਕੰਮ ਕਰ ਰਹੇ ਸਾਰੇ ਅਫ਼ਸਰਾਂ ਨੂੰ ਇਹ ਵੀ ਦੱਸ ਦਿੱਤਾ ਜਾਵੇ ਕਿ ਜੇਕਰ ਅੱਗੇ ਤੋਂ ਕਿਸੇ ਨੇ ਪਬਲਿਕ ਦੇ ਆਦਮੀਆਂ ਨੂੰ ਇਸ ਤਰ੍ਹਾਂ ਕੁਰਾਹੇ ਪਾਇਆ ਤਾਂ ਉਸ ਵਿਰੁੱਧ ਸਖ਼ਤ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ ਅਤੇ ਕਿਸੇ ਨਾਲ ਵੀ ਕਿਸੇ ਕਿਸਮ ਦੀ ਢਿੱਲ ਨਹੀਂ ਵਰਤੀ ਜਾਵੇਗੀ। ਡੰਡੀ। ਇਹਨਾਂ ਹਦਾਇਤਾਂ ਦੀ ਇੰਨ ਬਿੰਨ ਪਾਲਣਾ ਕੀਤੀ ਜਾਵੇ ਅਤੇ ਪੱਤਰ ਦੀ ਪਹੁੰਚ ਰਸੀਦ ਭੇਜੀ ਜਾਵੇ। ਡੰਡੀ।